ਇਹ ਉਹ ਕਿਲ੍ਹਾ ਹੈ ਜਿੱਥੇ ਸ਼ਾਮ ਸਿੰਘ ਅਟਾਰੀ ਜੀ ਦਾ ਜਨਮ ਹੋਇਆ।
ਆਪਾਂ ਘਰ 'ਚ ਐਂਟਰ ਹੋਏ ਆ ਤੇ ਉੱਪਰਲੀ ਮੰਜ਼ਿਲ ਤੇ ਚੱਲਦੇ ਆ। ਇਹ ਉਹ ਘਰ ਆ ਜਿੱਥੇ ਪਿਤਾ ਨਿਹਾਲ ਸਿੰਘ ਜੀ ਦੇ ਘਰ ਸਤਾਰਾਂ ਸੌ ਨੱਬੇ ਈਸਵੀ ਦੇ ਵਿੱਚ ਸ਼ਾਮ ਸਿੰਘ ਅਟਾਰੀ ਜੀ ਦਾ ਜਨਮ ਹੋਇਆ ਸੀ। ਇਹਨਾਂ ਦਾ ਅਜੋਕਾ ਪਰਿਵਾਰ ਇੱਥੇ ਨਹੀਂ ਰਹਿੰਦਾ, ਤਾਂ ਕਰਕੇ ਘਰ ਦੀ ਹਾਲਤ ਥੋੜੀ ਜੀ ਖਰਾਬ ਹੋਈ ਪਈ ਆ। ਅੰਦਰ ਵੀ ਬਹੁਤ ਜ਼ਿਆਦਾ ਪੁਰਾਣਾ ਹੋਣ ਕਰਕੇ ਆਵੇ ਖੰਡਰ ਹੀ ਬਣਿਆ ਪਿਆ ਵਾ, ਸਾਰੀਆਂ ਬਾਰੀਆਂ ਬਾਹਰ ਲਏ ਪਏ ਆ। ਇੱਥੋਂ ਆ ਨਵਾਂ ਪਲਾਸਟਰ ਕੀਤਾ ਹੋਇਆ ਇਹ ਕਮਰੇ ਨੂੰ, ਆਵੇ ਸ਼ੇਪ ਉਹੀ ਪੁਰਾਣੀ ਆ ਜਿਹੜੀ ਬਣੀ ਹੋਈ, ਨਿੱਕੀ ਇੱਟ ਦਾ ਸਾਰਾ ਬਣਿਆ ਹੋਇਆ ਇਹ। ਆਹ ਇੱਕ ਤਿਜੋਰੀ ਆ ਇਹਦੇ ਵਿੱਚ, ਇਹ ਵੀ ਆਪਾਂ ਦੇਖਦੇ ਆ। ਪੁਰਾਣੀ ਤਿਜੋਰੀ ਆ ਬਣੀ ਹੋਈ, ਉਦੋਂ ਸ਼ਾਮ ਸਿੰਘ ਅਟਾਰੀ ਜੀ ਹੁਣਾਂ ਵੇਲੇ ਇਹ ਬਣਾਈ ਹੋਊਗੀ। ਬਹੁਤ ਭਾਰਾ ਜ਼ਿਆਦੇ ਆ, ਜੰਗਾਲ ਦੀ ਖਾਧੀ ਪਈ ਆ। ਉਹ ਵਿੱਚ ਇਹਦੇ ਇੱਕ ਹੋਰ ਆਵੇ ਇੱਥੇ ਜਿੰਦਰਾ ਮੋਰੀ ਵਾਲੀ ਚਾਬੀ ਵਾਲਾ ਆਵੇ ਇੱਥੇ ਲੱਗਦਾ। ਤੇ ਇਹ ਉਸ ਸਮੇਂ ਇਹਨਾਂ ਦੇ ਤਿਜੋਰੀ ਬਣਾਈ ਹੋਊਗੀ ਅੰਦਰ, ਤੇ ਉੱਪਰ ਬਾਰੀਆਂ ਲੱਗ ਕੇ ਬਿਲਕੁਲ ਬੰਦ ਸੀਗੀ। ਤੇ ਬਹੁਤ ਜ਼ਿਆਦਾ ਮਜ਼ਬੂਤ ਤੇ ਭਾਰੀ ਆ ਇਹ ਬਣੀ ਹੋਈ। ਬਾਰੀਆਂ ਦੇ ਵਿੱਚ ਉਦੋਂ ਤਾਂ ਆਵੇ ਬਾਰੀਆਂ ਬੰਦ ਹੋ ਕੇ ਢਕੀ ਜਾਂਦੀ ਹੋਊਗੀ, ਪਰ ਅੱਜ ਕੱਲ ਇੱਥੇ ਐਂ ਟੁੱਟ ਭੱਜ ਰਹੀ ਆ।